ਹੋਟਲਸ ਜਿਹੜੀਆਂ ਸਰਾਵਾਂ ਹੈਗੀਆਂ, ਤਾਂ ਸਾਰੇ ਜਿੱਥੇ ਵੀ ਬਾਹਰਲੇ ਬੰਦੇ ਆ, ਉਹਨਾਂ ਨੂੰ ਆਲਰੇਡੀ ਮੈਸੇਜ ਸਾਡੇ ਵੱਲੋਂ ਲੱਗ ਚੁੱਕੇ ਨੇ। ਤੇ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਕੋਈ ਵੀ ਬਾਹਰਲਾ ਬੰਦਾ ਤੁਹਾਡੇ ਕੋਲ ਆ ਕੇ ਰਹਿ ਰਿਹਾ ਤਾਂ ਇਮੀਡੀਏਟਲੀ ਪੁਲਿਸ ਨੂੰ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਇਮੀਡੀਏਟਲੀ ਉਹਦੇ ਬਾਰੇ ਇਨਫੋਰਮ ਕੀਤਾ ਜਾਵੇ। ਕਿਸੇ ਵੀ ਕਿਸਮ ਦੀ ਕੋਈ ਬੰਦੇ ਨੂੰ ਭੈ ਜਾਂ ਲਾਲਚ ਦੇ ਕੇ ਕੋਈ ਵੋਟ ਕਰਨ ਦੀ ਕੋਸ਼ਿਸ਼ ਕਰਾਉਂਦਾ ਹੈ, ਤਾਂ ਤੁਸੀਂ ਇਮੀਡੀਏਟਲੀ ਸਾਡੇ ਲੋਕਲ ਪੁਲਿਸ ਸਟੇਸ਼ਨ ਜਾਂ ਲੋਕਲ ਨਾਕਿਆਂ ਨੂੰ ਤੁਸੀਂ ਇਨਫੋਰਮ ਕਰ ਸਕਦੇ ਹੋ। ਕਿਸੇ ਕਿਸਮ ਦੀ ਕੋਈ ਸ਼ਰਾਬ ਦੀ ਵੰਡ ਜਾਂ ਫਿਰ ਕੋਈ ਇਹੋ ਜਿਹੀਆਂ ਗਿਫਟ ਆਈਟਮਸ ਦੀ ਵੰਡ ਜਾਂ ਪੈਸੇ ਦੀ ਵੰਡ ਜਿਹੜੀ ਹੈ, ਅਲਾਉ ਨਹੀਂ ਕੀਤੀ ਜਾਏਗੀ।
ਸਾਡੇ ਸਾਰੇ ਸਿਨੇਮਾ ਹਾਲਸ ਨੂੰ, ਮੀਡੀਆ ਚੈਨਲਸ ਨੂੰ ਵੀ ਇਹ ਰਿਕੁਐਸਟ ਕਰਾਂਗੇ, ਅਪੀਲ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦਾ ਇਲੈਕਸ਼ਨ ਨਾਲ ਸੰਬੰਧਿਤ ਮਟੀਰੀਅਲ ਜਿਹੜਾ ਕਿ ਵੋਟਰ ਨੂੰ ਇਨਫਲੂਐਂਸ ਕਰਦਾ ਹੋਵੇ, ਇਸ ਤਰ੍ਹਾਂ ਦੇ ਮਟੀਰੀਅਲ ਦੀ ਪਬਲੀਕੇਸ਼ਨ ਨਾ ਕੀਤੀ ਜਾਵੇ।
ਕਿ ਅ, ਹੁਣ ਅੱਜ ਸ਼ਾਮੀ ਛੇ ਵਜੇ ਤੋਂ ਅਠਤਾਲੀ ਘੰਟਿਆਂ ਲਈ ਜਿਹੜੀ ਪ੍ਰੋਟੋਕਾਲ ਆ, ਉਹ ਸਟਾਰਟ ਹੋ ਜਾਣੀ ਹੈ। ਉਹਦੇ ਵਿੱਚ ਜਿਹੜਾ ਮੇਨ ਮੁੱਦਾ ਇਹੀ ਹੁੰਦਾ ਹੈ ਕਿ ਜਿਹੜੀ ਅ, ਜਿਹੜੀ ਬਾਹਰਲੇ ਕੈਂਡੀਡੇਟ ਕੈਂਡੀਡੇਟ ਦੇ ਸਪੋਰਟਰਸ ਜਾਂ ਕੋਈ ਵੀ ਇਨਸਾਨ ਜਿਹੜਾ ਉਸ ਏਰੀਆ ਦਾ ਵੋਟਰ ਨਹੀਂ ਹੈ, ਤਾਂ ਉਹ ਇਸ ਇਸ ਏਰੀਆ ਦੇ ਵਿੱਚ ਨਹੀਂ ਰਹਿ ਸਕਦਾ ਹੈ। ਤਾਂ ਉਹਦੇ ਰਿਗਾਰਡਿੰਗ ਸਾਡੇ ਵੱਲੋਂ ਜੁਆਇੰਟਲੀ ਜਿਹੜੀ ਐਕਸਰਸਾਈਜ਼ ਕੀਤੀਆਂ ਜਾ ਰਹੀਆਂ, ਹੋਟਲਸ ਜਿਹੜੀਆਂ ਸਰਾਵਾਂ ਹੈਗੀਆਂ, ਤਾਂ ਸਾਰੇ ਜਿੱਥੇ ਵੀ ਬਾਹਰਲੇ ਬੰਦੇ ਆ, ਉਹਨਾਂ ਨੂੰ ਆਲਰੇਡੀ ਮੈਸੇਜ ਸਾਡੇ ਵੱਲੋਂ ਲੱਗ ਚੁੱਕੇ ਨੇ। ਤੇ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਨਾ ਚਾਹੂੰਗਾ ਕਿ ਕੋਈ ਵੀ ਬਾਹਰਲਾ ਬੰਦਾ ਤੁਹਾਡੇ ਕੋਲ ਆ ਕੇ ਰਹਿ ਰਿਹਾ ਤਾਂ ਇਮੀਡੀਏਟਲੀ ਪੁਲਿਸ ਨੂੰ ਤੇ ਸਿਵਲ ਐਡਮਿਨਿਸਟ੍ਰੇਸ਼ਨ ਨੂੰ ਇਮੀਡੀਏਟਲੀ ਉਹਦੇ ਬਾਰੇ ਇਨਫੋਰਮ ਕੀਤਾ ਜਾਵੇ। ਤੇ ਇਸ ਦੇ ਨਾਲ ਨਾਲ ਸਾਡੀਆਂ ਰੈਗੂਲਰ ਜਿਹੜੀਆਂ ਚੈਕਿੰਗਸ ਹੈਗੀਆਂ ਮੈਰਿਜ ਪੈਲੇਸਿਸ ਵਗੈਰਾ ਦੀਆਂ ਜਿਹੜੀਆਂ ਹੈਗੀਆਂ, ਉਹ ਉਹ ਤੇ ਜਿੱਥੇ ਵੀ ਲਿਕਰ ਦਾ ਸਟਾਕ ਵਗੈਰਾ ਜਾਂ ਕੋਈ ਇਹੋ ਜਿਹੀ ਆਬਜੈਕਸ਼ਨੇਬਲ ਆਈਟਮ ਦਾ ਸਟਾਕ ਕੀਤਾ ਜਾ ਰਿਹਾ, ਉਹ ਵੀ ਸਾਡੀ ਰੈਗੂਲਰਲੀ ਚੱਲ ਰਹੀ ਹੈ। ਸਾਡੇ ਕੋਲ ਆਲਰੇਡੀ ਨੌ ਕੰਪਨੀਆਂ ਜਿਹੜੀਆਂ ਪੈਰਾਮਿਲਟਰੀ ਦੀਆਂ, ਉਹ ਆ ਚੁੱਕੀਆਂ ਨੇ। ਉਸ ਤੋਂ ਇਲਾਵਾ ਕਰੀਬ ਛੇ ਸੌ ਦੇ ਆਸ-ਪਾਸ ਜਿਹੜੀ ਸਾਡੀ ਫੋਰਸ ਹੈ, ਉਹ ਬਾਹਰੋਂ ਸਾਨੂੰ ਮਿਲ ਚੁੱਕੀ ਹੈ। ਤਾਂ ਇਸ ਕਰਕੇ ਕੁੱਲ ਕਰੀਬ ਸਾਡੀਆਂ ਇਸ ਟਾਈਮ ਤੇ ਚਾਰ ਹਜ਼ਾਰ ਦੇ ਆਸ-ਪਾਸ ਸਾਡੇ ਕੋਲ ਫੋਰਸ ਹੈਗੀ ਹੈ, ਤੇ ਜਿਹਦੇ ਰਾਹੀਂ ਅਸੀਂ ਪ੍ਰੋਪਰ ਜਿਹੜਾ ਹੈਗਾ ਇਲੈਕਸ਼ਨ ਜਿਹੜਾ ਹੈ, ਉਹ ਪ੍ਰੋਪਰਲੀ ਫ੍ਰੀ, ਫੇਅਰ ਤੇ ਪੀਸਫੁਲ ਤਰੀਕੇ ਨਾਲ ਇਹ ਤੇ ਟਰਾਂਸਪੇਰੈਂਟ ਤਰੀਕੇ ਨਾਲ ਕਰਾਵਾਂਗੇ। ਅਹ ਇਹ 'ਚ ਅਹ, ਜਿਹੜੀ ਸਾਡੀ ਸਾਰੀ ਫੋਰਸ ਬਾਹਰੋਂ ਆਈ ਹੈ, ਉਹਦੇ ਵੈਲਫੇਅਰ ਪੁਆਇੰਟ ਆਫ View ਨਾਲ ਵੀ ਸਾਡੇ ਵੱਲੋਂ ਪ੍ਰੋਪਰ ਜਿਹੜੇ ਕਦਮ ਚੁੱਕੇ ਗਏ ਨੇ, ਕਿਉਂਕਿ ਹੀਟ ਵੇਵ ਚੱਲ ਰਹੀ ਹੈ, ਜਿਵੇਂ ਕਿ ਆਪਾਂ ਜਾਣਦੇ ਹੀ ਹਾਂ। ਸਾਰੇ ਪ੍ਰੋਪਰ ਓਆਰਐਸ ਦੇ ਪੈਕੇਟ ਜਿਹੜੇ ਹੈਗੇ ਆ, ਨਿੰਬੂ ਪਾਣੀ ਤੇ proper regular food and water ਜਿਹੜੇ ਮੈਜਰਸ ਆ, ਪ੍ਰੋਪਰ ਲਿੱਤੇ ਗਏ ਨੇ। ਅਹ ਇਸ ਤੋਂ ਇਲਾਵਾ ਤੁਹਾਡੇ ਮਾਧਿਅਮ ਤੋਂ ਮੈਂ ਸਾਰਿਆਂ ਨੂੰ ਇਹ ਵੀ ਅਪੀਲ ਕਰਨਾ ਚਾਹੂੰਗਾ ਕਿ ਕਿਸੇ ਵੀ ਕਿਸਮ ਦੀ ਕੋਈ ਬੰਦੇ ਨੂੰ ਭੈ ਜਾਂ ਲਾਲਚ ਦੇ ਕੇ ਕੋਈ ਵੋਟ ਕਰਨ ਦੀ ਕੋਸ਼ਿਸ਼ ਕਰਾਉਂਦਾ ਹੈ, ਤਾਂ ਤੁਸੀਂ ਇਮੀਡੀਏਟਲੀ ਸਾਡੇ ਲੋਕਲ ਪੁਲਿਸ ਸਟੇਸ਼ਨ ਜਾਂ ਲੋਕਲ ਨਾਕਿਆਂ ਨੂੰ ਤੁਸੀਂ ਇਨਫੋਰਮ ਕਰ ਸਕਦੇ ਹੋ। ਕਿਸੇ ਕਿਸਮ ਦੀ ਕੋਈ ਸ਼ਰਾਬ ਦੀ ਵੰਡ ਜਾਂ ਫਿਰ ਕੋਈ ਇਹੋ ਜਿਹੀਆਂ ਗਿਫਟ ਆਈਟਮਸ ਦੀ ਵੰਡ ਜਾਂ ਪੈਸੇ ਦੀ ਵੰਡ ਜਿਹੜੀ ਹੈ, ਅਲਾਉ ਨਹੀਂ ਕੀਤੀ ਜਾਏਗੀ। ਅ, ਸਾਡੇ ਜਿਹੜੇ ਸੈਂਸਿਟਿਵ ਏਰੀਆਜ਼ ਕੁਛ ਹੈਗੇ ਆ, ਉਹਦੀ ਲਿਸਟਿੰਗ ਅਸੀਂ ਆਲਰੇਡੀ ਕਰ ਰੱਖੀ ਹੈ, ਤੇ ਲਿਸਟਿੰਗ ਜਿਹੜੀ ਆਲਰੇਡੀ ਅਸੀਂ ਪੈਰਾਮਿਲਟਰੀ ਫੋਰਸਸ ਜਿਹੜੀ ਸਾਡੀ ਆਈ ਹੈ, ਉਹਨਾਂ ਨੂੰ ਵੀ ਉਨ- ਉਹਨਾਂ ਨਾਲ ਵੀ ਸ਼ੇਅਰ ਕੀਤੀ ਹੋਈ ਹੈ। ਰੈਗੂਲਰ ਸਾਡੇ ਫਲੈਗ ਮਾਰਚਸ ਵੀ ਚੱਲ ਰਹੇ ਹੈ। ਅਸੀਂ ਸਪੈਸ਼ਲੀ ਉਸ ਏਰੀਆਜ਼ ਨੂੰ ਜ਼ਿਆਦਾ ਜ਼ਿਆਦਾ ਟਾਰਗੇਟ ਕਰ ਰਹੇ ਹਾਂ, ਤਾਂ ਉਹ ਸਾਰੇ ਏਰੀਆ ਜਿਹੜੇ ਪ੍ਰੋਪਰ ਡੋਮੀਨੇਟ ਕੀਤੇ ਜਾਣਗੇ। ਫਿਰ ਵੀ ਕੋਈ ਕੋਈ ਵੀ ਇਨਫੋਰਮੇਸ਼ਨ ਤੁਹਾਡੇ ਧਿਆਨ 'ਚ ਆਉਂਦੀ ਹੈ, ਤੁਸੀਂ ਸਾਡੇ ਨਾਲ ਬਕ- ਬ- ਬੇਝਿਜਕ ਉਹ ਸ਼ੇਅਰ ਕਰ ਸਕਦੇ ਹੋ।
ਉਸ ਤੋਂ ਇਲਾਵਾ ਅ, ਸਾਡੀ ਜਿਹੜੀ ਫੋਰਸ ਦੀ ਡਿਪਲੋਇਮੈਂਟ ਹੈ, ਕਰੀਬ ਡੇਢ ਸੌ ਦੇ ਆਸ-ਪਾਸ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਹੈਗੀਆਂ, ਉਹ ਅਸੀਂ ਆਲਰੇਡੀ ਬਣਾ ਚੁੱਕੇ ਹਾਂ। ਤਾਂ ਇੱਕ ਸੌ ਪੰਜਾਹ ਪੈਟਰੋਲਿੰਗ ਪਾਰਟੀਆਂ ਜਿਹੜੀਆਂ ਥਰੂ ਆਊਟ ਦਾ ਡਿਸਟ੍ਰਿਕਟ ਇਹ ਪੈਟਰੋਲ ਕਰ ਰਹੀਆਂ ਹੋਣਗੀਆਂ। ਤਾਂ ਤੁਸੀਂ ਇਹ ਮੰਨ ਕੇ ਚੱਲ ਸਕਦੇ ਹੋ, ਤੁਹਾਡੇ ਨੇੜੇ ਹੀ ਕੋਈ ਨਾ ਕੋਈ ਪੁਲਿਸ ਦੀ ਪੈਟਰੋਲਿੰਗ ਪਾਰਟੀ ਹੋਏਗੀ, ਤਾਂ ਕਿਸੇ ਵੀ ਕਿਸਮ ਦੀ ਪ੍ਰੋਬਲਮ ਆਉਂਦੀ ਹੈ ਤਾਂ ਇਮੀਡੀਏਟਲੀ ਅਸੀਂ ਉਹਦੇ ਉਹਦੇ ਬਾਰੇ ਰਿਸਪੌਂਡ ਕਰਾਂਗੇ। ਅਮ ਇਸ ਤੋਂ ਇਲਾਵਾ ਇੰਟਰ ਸਟੇਟ ਤੇ ਇੰਟਰ ਡਿਸਟ੍ਰਿਕਟ ਨਾਕੇ ਜਿਹੜੇ ਹੈਗੇ, ਉਹ ਵੀ ਸਾਡੇ ਲੱਗ ਚੁੱਕੇ ਨੇ। ਉਹਦੇ ਰਿਗਾਰਡਿੰਗ ਸਾਡੀ ਪੈਰਾਮਿਲਟਰੀ ਫੋਰਸਸ ਦੇ ਵੀ ਹੈਲਪ ਅਸੀਂ ਲਿੱਤੀ ਹੈ ਨਾਕਾਬੰਦੀ ਵਾਸਤੇ, ਪਲੱਸ ਅਸੀਂ ਆਪਣੀ ਫੋਰਸਸ ਵੀ ਲਗਾਈਆਂ ਹੋਈਆਂ। ਇਸ ਦੇ ਨਾਲ ਨਾਲ ਅੰਬਾਲਾ, ਪੰਚਕੂਲਾ ਅਤੇ ਚੰਡੀਗੜ੍ਹ ਅ, ਤੇ ਇਧਰ ਹਿਮਾਚਲ ਦੇ ਨਾਲ ਲੱਗੇ ਨਾਲ ਲੱਗਦੇ ਜਿਹੜੇ ਏਰੀਆਜ਼ ਹੈਗੇ ਹੈ, ਉਹਨਾਂ ਸਾਰਿਆਂ ਨਾਲ ਸਾਡਾ ਤਾਲਮੇਲ ਹੈ ਤੇ ਅਸੀਂ ਜੁਆਇੰਟ ਨਾਕਾਬੰਦੀ ਜਿਹੜੀ ਹੈਗੀ ਇੰਟਰ ਸਟੇਟ ਕੀਤੀ ਹੋਈ ਹੈ ਤੇ ਕਿਸੇ ਕਿਸਮ ਦੀ ਮੂਵਮੈਂਟ ਕੋਈ ਕੈਸ਼ ਦੀ, ਕੋਈ ਲਿਕਰ ਦੀ ਜਾਂ ਕਿਸੇ ਵੀ ਅਦਰ ਆਬਜੈਕਸ਼ਨੇਬਲ ਆਈਟਮ ਦੀ ਅਲਾਉ ਨਹੀਂ ਕੀਤੀ ਜਾਏਗੀ। ਅਹ ਇਸ ਤੋਂ ਇਲਾਵਾ ਸਾਡੀ ਜਿਹੜੀ ਅਹ ਸਾਡੇ ਜਿਹੜੇ ਸੈਕਟਰ ਇੰਚਾਰਜਸ ਆ, ਉਹਨਾਂ ਵਾਸਤੇ ਵੀ ਜਿਹੜੀ ਪ੍ਰੋਪਰ ਇੱਥੇ ਫੋਰਸ ਅਸੀਂ ਪ੍ਰੋਪਰ ਲਗਾਈ ਹੋਈ ਹੈ। ਰੈਗੂਲਰ ਜਿਹੜੇ ਸਾਡੇ ਡਿਸਪੈਚ ਸੈਂਟਰਸ ਹੈ, ਰਿਸੀਵ ਸੈਂਟਰਸ ਹੈ ਅਤੇ ਸਟਰੋਂਗ ਰੂਮਸ ਹੈ, ਉਹਨਾਂ ਦੀ as per protocol and as per the guidelines of Election Commission of India ਸਾਰੀ ਜਿਹੜੀ ਥ੍ਰੀ ਟੀਅਰ ਟੀਅਰ ਸਿਕਿਉਰਿਟੀ ਹੈ ਸਾਡੇ ਵੱਲੋਂ ਲਗਾਈ ਗਈ ਹੈ। ਇਹ 'ਚ ਪਹਿਲਾ ਜਿਹੜਾ ਟੀਅਰ ਹੈ ਉਹ ਸੀਏਪੀਐਫ ਦਾ ਹੁੰਦਾ ਹੈ, ਜਿਹੜਾ ਸੈਕੰਡ ਟੀਅਰ ਹੈ ਉਹ ਸਾਡੀ ਸਟੇਟ ਆਰਮਡ ਪੁਲਿਸ ਦਾ ਹੁੰਦਾ ਹੈ ਤੇ ਥਰਡ ਟੀਅਰ ਜਿਹੜਾ ਡਿਸਟ੍ਰਿਕਟ ਪੁਲਿਸ ਦਾ ਹੁੰਦਾ ਹੈ। ਤਾਂ ਐਜ਼ ਪਰ ਨੋਰਮ ਸਾਰੇ ਦਾ ਸਾਰਾ ਜਿਹੜਾ ਟੀਅਰ ਹੈ ਉਹ ਲਗਾਇਆ ਗਿਆ। ਜਿਹੜੀ ਜਿਹੜੀ ਲੋਕੇਸ਼ਨਸ ਹੈ ਉਹ ਸੈਪਰੇਟਲੀ ਸਾਰੇ ਤੁਹਾਡੇ ਨਾਲ ਜਿਹੜੇ ਮੀਡੀਅਮ ਦੇ ਮਾਧਿਅਮ ਤੋਂ ਸਾਰਿਆਂ ਨਾਲ ਜਿਹੜੀ ਉਹ ਸ਼ੇਅਰ ਵੀ ਆਲਰੇਡੀ ਕੀਤੀਆਂ ਹੋਈਆਂ ਨੇ। ਤੇ ਅ, ਇਸ ਦੇ ਨਾਲ ਤੁਹਾਡੇ ਮਾਧਿਅਮ ਤੋਂ ਮੈਂ ਇਹ ਵੀ ਅ, ਕਹਿਣਾ ਚਾਹੂੰਗਾ ਕਿ ਜਿਹੜੀ ਫੇਕ ਨਿਊਜ਼ ਹੈ ਉਹ ਕਾਫੀ ਵਾਰੀ ਸਪਰੈਡ ਹੋ ਜਾਂਦੀ ਹੈ, ਕੋਈ ਰੂਮਰ ਸਪਰੈਡ ਹੁੰਦੇ ਹੈ। ਤਾਂ ਅ, ਜਿਹੜੇ ਵੀ ਮੈਂ ਤੁਹਾਡੇ ਮਾਧਿਅਮ ਤੋਂ ਸਾਰਿਆਂ ਨੂੰ ਦੱਸਣਾ ਚਾਹੂੰਗਾ ਕਿ ਕਿਸੇ ਕਿਸਮ ਦਾ ਕੋਈ ਬੰਦਾ ਕੋਈ ਫੇਕ ਨਿਊਜ਼ ਅਗਰ ਫੈਲਾਉਂਦਾ ਹੈ ਜਾਂ ਗਲਤ ਰੂਮਰ ਫੈਲਾਉਂਦਾ ਹੈ ਤਾਂ ਉਹਦੇ ਅ, ਉਹਦੇ ਅਗੇਂਸਟ ਜਾਬਤੇ ਅਨੁਸਾਰ ਕਾਰਵਾਈ ਵੀ ਕੀਤੀ ਜਾਏਗੀ ਤੇ ਪ੍ਰੋਪਰ ਐਕਸ਼ਨ ਜਿਹੜਾ ਹੈਗਾ ਇਹਦਾ ਲਿੱਤਾ ਜਾਏਗਾ, ਜਿਹੜੀ ਕੋਈ ਵੀ ਕਿਸੇ ਕਿਸਮ ਦੀ ਫੇਕ ਨਿਊਜ਼ ਜਿਹੜੀ ਇਹਦੇ ਰਿਗਾਰਡਿੰਗ ਨਾ ਫੈਲਾਈ ਜਾਏ।
ਸਾਡੇ ਸਾਰੇ ਸਿਨੇਮਾ ਹਾਲਸ ਨੂੰ, ਮੀਡੀਆ ਚੈਨਲਸ ਨੂੰ ਵੀ ਇਹ ਰਿਕੁਐਸਟ ਕਰਾਂਗੇ, ਅਪੀਲ ਕਰਾਂਗੇ ਕਿ ਕਿਸੇ ਵੀ ਤਰ੍ਹਾਂ ਦਾ ਇਲੈਕਸ਼ਨ ਨਾਲ ਸੰਬੰਧਿਤ ਮਟੀਰੀਅਲ ਜਿਹੜਾ ਕਿ ਵੋਟਰ ਨੂੰ ਇਨਫਲੂਐਂਸ ਕਰਦਾ ਹੋਵੇ, ਇਸ ਤਰ੍ਹਾਂ ਦੇ ਮਟੀਰੀਅਲ ਦੀ ਪਬਲੀਕੇਸ਼ਨ ਨਾ ਕੀਤੀ ਜਾਵੇ। ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਮੋਹਾਲੀ ਜ਼ਿਲ੍ਹੇ ਵਿਖੇ ਵੋਟਾਂ ਪੈਣ ਜਾ ਰਹੀਆਂ ਔਰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਅਸੀਂ ਪਿਛਲੇ ਕਈ ਮਹੀਨਿਆਂ ਤੋਂ ਤੁਹਾਡੇ ਨਾਲ ਵੱਖ-ਵੱਖ ਸਮੇਂ ਤੇ ਸਾਡੀ ਤਿਆਰੀ ਸਾਂਝੀ ਕਰਦੇ ਆਏ ਹਾਂ। ਅੱਜ ਅਸੀਂ ਮਿਲ ਰਹੇ ਹਾਂ, ਅੱਜ ਤੀਹ ਮਈ ਹੋ ਗਈ ਹੈ ਔਰ ਅੱਜ ਸ਼ਾਮ ਛੇ ਵਜੇ ਤੋਂ ਅਠਤਾਲੀ ਘੰਟੇ ਦਾ ਪ੍ਰੋਟੋਕੋਲ ਜਿਹੜਾ ਹੈ ਉਹ ਸ਼ੁਰੂ ਹੋ ਜਾਣਾ ਹੈ। ਮਾਨਯੋਗ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅਤੇ ਮਾਨਯੋਗ ਸੀਈਓ ਦਫ਼ਤਰ ਵੱਲੋਂ ਇਹਦਾ ਜਿਹੜਾ ਸਟੈਂਡਰਡ ਆਪਰੇਟਿੰਗ ਪ੍ਰੋਟੋਕੋਲ ਹੈ, forty-eight hours before the end of poll, ਉਹ ਬੜੀ ਡਿਟੇਲ ਦੇ ਵਿੱਚ ਨਿਰਧਾਰਿਤ ਕੀਤਾ ਗਿਆ ਹੈ। ਮੈਂ ਤੁਹਾਡੇ ਰਾਹੀਂ ਸਾਡੇ ਸਾਰੇ ਨਿਵਾਸੀਆਂ ਨੂੰ, ਵੋਟਰਾਂ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਪਬਲਿਕ ਰਿਪਰੈਜ਼ੈਂਟੇਟਿਵਸ ਨੂੰ, ਔਰ ਸਾਡੇ ਇਲੈਕਸ਼ਨ ਮਸ਼ੀਨਰੀ ਨੂੰ ਸੈਂਸਿਟਾਈਜ਼ ਕਰਨਾ ਚਾਹੁੰਦੀ ਹੈ, ਜਾਗਰੂਕ ਕਰਨਾ ਚਾਹੁੰਦੀ ਹੈ ਕਿ ਕਿਵੇਂ ਦੀ ਤਿਆਰੀ, ਕਿਵੇਂ ਦੇ ਸਾਡੀ ਟੀਮਸ ਫੀਲਡ ਦੇ ਵਿੱਚ ਹੋਣਗੀਆਂ ਔਰ ਕੀ ਕੁਝ ਅੱਗੇ ਅਸੀਂ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਤੁਸੀਂ ਜਾਣਦੇ ਹੋ ਕਿ ਐਫਐਸਟੀ, ਐਸਐਸਟੀ ਸਾਡੇ ਨਾਕੇ ਜਿਹੜੇ ਹੈ ਸੜਕਾਂ ਤੇ ਲੱਗੇ ਹੋਏ ਨੇ, ਫਲਾਈਂਗ ਸਕੁਆਡਸ ਸਾਰੀ ਸਾਡੇ ਸਾਰੇ ਇਲਾਕੇ ਦੇ ਵਿੱਚ ਘੁੰਮਦੀ ਪਈਆਂ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਇਲੀਗਲ ਕੈਸ਼, ਲਿਕਰ, ਡਰੱਗਸ ਜਾਂ ਹੋਰ ਤਰ੍ਹਾਂ ਦੀ ਸਬਸਟੈਂਸਸ ਦੀ ਮੂਵਮੈਂਟ ਨੂੰ ਟਰੈਕ ਕੀਤਾ ਜਾ ਸਕੇ, ਆਰਮਸ ਐਂਡ ਐਮੂਨੀਸ਼ਨਸ ਨੂੰ ਟਰੈਕ ਕੀਤਾ ਜਾ ਸਕੇ। ਪੰਜਾਹ ਹਜ਼ਾਰ ਤੋਂ ਵੱਧ ਦਾ ਕੈਸ਼ ਜੇ ਕਿਸੇ ਵੀ ਵਿਅਕਤੀ ਕੋਲ ਬਿਨਾਂ ਕਿਸੇ ਕਾਗਜ਼ਾਤ ਦੇ ਮਿਲਦਾ ਹੈ ਤਾਂ ਉਹਨੂੰ ਸੀਜ਼ ਕੀਤਾ ਜਾਂਦਾ ਹੈ। ਉਹਦੇ ਬਾਰੇ ਅਸੀਂ ਪੈਂਫਲੇਟਸ ਅੱਜ ਤੁਸੀਂ ਦੇਖੋਗੇ ਕਿ ਸੜਕਾਂ ਤੇ ਟੀਮਸ ਰਾਹੀਂ ਪਬਲਿਕ ਨੂੰ ਵੀ ਦੁਬਾਰਾ ਵੰਡੇ ਜਾ ਰਹੇ ਤਾਂ ਕਿ ਅਗਲੇ ਦੋ ਦਿਨਾਂ ਦੇ ਵਿੱਚ ਪਬਲਿਕ ਪਹਿਲਾਂ ਹੀ ਇਹਤਿਆਤ ਵਰਤ ਕੇ ਚੱਲੇ ਔਰ ਕਿਸੇ ਤਰ੍ਹਾਂ ਦੀ ਇਲੀਗਲ ਮੂਵਮੈਂਟ ਨਾ ਹੋਵੇ। ਸੀਏਪੀਐਫ ਟੀਮਸ ਹੁਣ ਐਸਐਸਪੀ ਸਾਹਿਬ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਗੇ ਕਿ ਸਾਡੇ ਕੋਲ ਆ ਗਈ ਹੈ ਔਰ ਇਹਨਾਂ ਨਾਕਿਆਂ ਦੇ ਉੱਤੇ ਸੀਏਪੀਐਫ ਟੀਮਸ ਦੀ ਵੀ ਸ਼ਮੂਲੀਅਤ ਕਰ ਦਿੱਤੀ ਗਈ ਹੈ। ਅੱਜ ਤੋਂ ਪਹਿਲਾਂ ਵੀ ਅਸੀਂ ਸੋਸ਼ਲ ਮੀਡੀਆ ਦੀ ਟਰੈਕਿੰਗ ਜਿਹੜੀ ਸਾਡੀ ਮੀਡੀਆ ਮੋਨੀਟਰਿੰਗ ਕਮੇਟੀ ਹੈ ਉਹਨਾਂ ਦੇ ਰਾਹੀਂ ਕਰਦੇ ਆਏ ਹਾਂ, ਲੇਕਿਨ ਅਗਲੇ ਅਠਤਾਲੀ ਘੰਟੇ ਦੇ ਵਿੱਚ ਜਦੋਂ ਸਾਇਲੈਂਟ ਆਵਰ ਹੁੰਦਾ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਅਠਤਾਲੀ ਆਵਰਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਇਲੈਕਸ਼ਨ ਸੰਬੰਧੀ ਕੈਂਪੇਨਿੰਗ ਕਿਸੇ ਵੀ ਕੈਂਡੀਡੇਟ ਜਾਂ ਪੋਲੀਟੀਕਲ ਪਾਰਟੀ ਵੱਲੋਂ ਬੈਨ ਕਰ ਦਿੱਤੀ ਜਾਂਦੀ ਹੈ, ਤਾਂ ਇਹ ਬੈਨ ਜਿਹੜਾ ਹੈ ਸੋਸ਼ਲ ਮੀਡੀਆ ਦੇ ਉੱਤੇ ਵੀ ਉਸ ਤਰ੍ਹਾਂ ਹੀ ਲਾਗੂ ਰਹੇਗਾ ਜਿਸ ਤਰ੍ਹਾਂ ਇਲੈਕਟ੍ਰੋਨਿਕ, ਪ੍ਰਿੰਟ ਜਾਂ ਹੋਰ ਤਰ੍ਹਾਂ ਦੇ ਮੀਡੀਆ ਤੇ ਲੱਗੇਗਾ। ਜਿਹੜੇ ਪੈਸੇਂਜਰਸ ਏਅਰਪੋਰਟ ਤੇ ਵੀ ਆ ਰਹੇ ਨੇ, ਉਹਨਾਂ ਦੀ ਵੀ ਬੈਗੇਜ ਐਕਸੈਟਰਾ ਦੀ ਸਕਰੀਨਿੰਗ ਬਕਾਇਦਾ ਹੋਏਗੀ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੈਸ਼ ਜਾਂ ਹੋਰ ਤਰ੍ਹਾਂ ਦੇ ਸਬਸਟੈਂਸਸ ਉਹਨਾਂ ਦੇ ਰਾਹੀਂ ਵੀ ਇਲਾਕੇ ਦੇ ਵਿੱਚ ਨਾ ਆ ਸਕਣ। ਡਿਜੀਟਲ ਵਾਲਟ, ਮਨੀ ਟ੍ਰਾਂਜੈਕਸ਼ਨਸ ਔਰ ਆਨਲਾਈਨ ਡਿਸਟ੍ਰੀਬਿਊਸ਼ਨ ਆਫ ਫਰੀਬੀਜ਼ ਦੇ ਉੱਤੇ ਵੀ ਸਾਡੀ ਨਜ਼ਰ ਰਹੇਗੀ। ਐਲਡੀਐਮ ਦੇ ਨਾਲ ਅਸੀਂ ਲਗਾਤਾਰ ਇਨ ਟੱਚ ਨੇ ਔਰ ਬਹੁਤ ਸਾਰੇ delivery partners, online delivery partners ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ ਆਪਰੇਟ ਕਰਦੇ ਨੇ, ਉਹਨਾਂ ਨੂੰ ਵੀ ਅਸੀਂ ਮੋਨੀਟਰ ਕਰ ਰਹੇ ਹਾਂ ਤਾਂ ਕਿ ਕਿਸੇ ਤਰ੍ਹਾਂ ਦੀ ਗਿਫਟ ਡਿਸਟ੍ਰੀਬਿਊਸ਼ਨ ਆਨਲਾਈਨ ਤਰੀਕੇ ਦੇ ਨਾਲ ਨਾ ਹੋ ਸਕੇ। ਹੁਣ ਤੋਂ ਬਾਅਦ official vehicles the use for the purpose of campaigning complete ਤਰ੍ਹਾਂ ਨਾਲ, ਪੂਰੀ ਤਰ੍ਹਾਂ ਨਾਲ ਬੈਨ ਰਹੇਗਾ ਔਰ ਡਿਸਟ੍ਰਿਕਟ ਲੈਵਲ ਦੇ ਜਿਹੜੇ ਪੋਲੀਟੀਕਲ ਪਾਰਟੀਆਂ ਦੇ ਆਫਿਸ ਬੇਅਰਰਸ ਹੈ, ਉਹਨਾਂ ਨੂੰ ਇੱਕ ਗੱਡੀ ਪਰਮਿਟ ਕੀਤੀ ਜਾਵੇਗੀ। ਉਹਨਾਂ ਤੋਂ ਇਲਾਵਾ ਕੋਈ ਵੀ ਵਿਅਕਤੀ, ਕੋਈ ਵੀ ਪਬਲਿਕ ਰਿਪਰੈਜ਼ੈਂਟੇਟਿਵ ਕਿਸੇ ਤਰ੍ਹਾਂ ਦੀ ਬੀਕਨ, ਸਾਇਰਨ ਜਾਂ ਹੋਰ ਤਰ੍ਹਾਂ ਦੇ ਅਫੀਸ਼ੀਅਲ ਜਿਹੜੇ ਸਿੰਬਲਿਜ਼ਮ ਹੁੰਦਾ ਹੈ ਉਹਦੀ ਵਰਤੋਂ ਨਹੀਂ ਕਰਨਗੇ।
ਬਲਕ ਐਸਐਮਐਸ ਔਰ ਵੌਇਸ ਐਸਐਮਐਸ ਦੇ ਉੱਤੇ ਵੀ ਸਾਡੀ ਨਜ਼ਰ ਰਹੇਗੀ। ਜੇ ਉਹਦੀ ਵੀ ਕੋਈ ਇੰਸਟੈਂਸ ਪਾਇਆ ਜਾਂਦਾ ਹੈ ਤਾਂ ਉਹਦੀ ਵੀ ਕੋਗਨੀਜ਼ੈਂਸ ਲਈ ਜਾਏਗੀ। ਉਹ ਵੀ ਹਰ ਤਰ੍ਹਾਂ ਪੋਲੀਟੀਕਲ ਬਲਕ ਐਸਐਮਐਸ ਔਰ political messages through voice messages ਦੇ ਉੱਤੇ ਹਰ ਤਰ੍ਹਾਂ ਦਾ ਬੈਨ ਰਹੇਗਾ। ਸੀ ਵਿਜਿਲ ਵਾਇਲੇਸ਼ਨਸ ਅਸੀਂ ਆਲਰੇਡੀ ਪਿਛਲੇ ਦੋ ਮਹੀਨੇ ਦੇ ਵਿੱਚ ਉਸ ਦੇ ਉੱਤੇ ਕੜੀ ਨਜ਼ਰ ਬਣਾ ਕੇ ਰੱਖੀ ਹੋਈ ਹੈ। ਸਾਡੇ ਕੋਲ ਇੱਕ ਹਜ਼ਾਰ ਤੋਂ ਵੱਧ ਸਾਡੇ ਜ਼ਿਲ੍ਹੇ ਦੇ ਵਿੱਚ ਕੰਪਲੇਂਟਸ ਆ ਚੁੱਕੀਆਂ ਨੇ। ਜ਼ਿਆਦਾਤਰ ਉਹ ਪੋਸਟਰਸ ਨੂੰ ਲੈ ਕੇ ਜਾਂ ਹੋਰਡਿੰਗਸ ਨੂੰ ਲੈ ਕੇ ਮਿਲਦੀ ਸੀ। ਅਠਾਈ ਮਿੰਟ ਦੇ ਅੰਦਰ ਅੰਦਰ ਔਨ ਐਨ ਐਵਰੇਜ ਅਸੀਂ ਹਰ ਪੋਸਟਰ ਦੀ ਕੰਪਲੇਂਟ ਦਾ ਨਿਰਧਾਰਨ ਕੀਤਾ ਔਰ ਅਗਲੇ ਅਠਤਾਲੀ ਘੰਟੇ ਵੀ ਸਾਡੀ ਸੀ ਵਿਜਿਲ ਦੀ ਕਾਰਵਾਈ ਪੂਰੀ ਤਰ੍ਹਾਂ ਨਾਲ ਜਾਰੀ ਰਹੇਗੀ। ਇਸ ਤੋਂ ਇਲਾਵਾ ਅਸੀਂ ਇੱਕ ਸੌ ਚੁਤਾਲੀ ਦੇ ਆਰਡਰ ਕਰ ਚੁੱਕੇ ਹਾਂ ਕਿ ਅੱਜ ਸ਼ਾਮ ਛੇ ਵਜੇ ਤੋਂ ਬਾਅਦ ਕਿਸੇ ਵੀ ਤਰ੍ਹਾਂ ਦੀ ਲਾਊਡ ਸਪੀਕਰਸ ਦੀ ਵਰਤੋਂ ਜ਼ਿਲ੍ਹੇ ਦੇ ਵਿੱਚ ਨਹੀਂ ਕੀਤੀ ਜਾਏਗੀ। ਉਸ ਦੇ ਨਾਲ ਹੀ ਡਰਾਈ ਡੇ ਦਾ ਆਰਡਰ ਅਸੀਂ ਕਰ ਚੁੱਕੇ ਹਾਂ ਕਿ ਕਿਸੇ ਵੀ ਲਿਕਰ ਵੈਂਡ ਤੇ ਜਾਂ ਹੋਟਲਸ ਦੇ ਵਿੱਚ ਜਾਂ ਕਿਸੇ ਵੀ ਹੋਰ ਕਮਰਸ਼ੀਅਲ ਅਦਾਰੇ ਦੇ ਵਿੱਚ ਲਿਕਰ ਸਰਵ ਵੀ ਨਹੀਂ ਕੀਤੀ ਜਾਏਗੀ, ਸੈਲ ਵੀ ਨਹੀਂ ਕੀਤੀ ਜਾਵੇਗੀ ਔਰ ਡਰਾਈ ਡੇ ਦੇ ਆਰਡਰਸ ਪੂਰੀ ਤਰ੍ਹਾਂ ਨਾਲ ਇੰਪਲੀਮੈਂਟ ਹੋਣਗੇ। ਪੋਲੀਟੀਕਲ ਫੰਕਸ਼ਨਰੀਜ਼ ਜਾਂ ਕੈਂਡੀਡੇਟਸ ਦੇ ਨਾਲ ਰਹਿਣ ਵਾਲੇ ਵਿਅਕਤੀ ਜਿਹੜੇ ਕਿ ਪਿਛਲੇ ਕੁਝ ਸਮੇਂ ਦੇ ਵਿੱਚ ਉਹਨਾਂ ਦੇ ਨਾਲ ਕੈਂਪੇਨਿੰਗ ਕਰਦੇ ਸੀ ਔਰ ਜਿਨ੍ਹਾਂ ਦੀ ਵੋਟ ਇੱਥੇ ਦੀ ਨਹੀਂ ਹੈ, ਜਿਹੜੇ ਇੱਥੇ ਦੇ ਰਹਿਣ ਵਾਲੇ ਨਹੀਂ ਹੈ, ਉਹਨਾਂ ਨੂੰ ਆਪਣੀ ਪਾਰਲੀਮੈਂਟਰੀ ਕਨਸਟੀਟੂਐਂਸੀ ਮੋਹਾਲੀ, ਅਨੰਦਪੁਰ ਸਾਹਿਬ ਅਤੇ ਪਟਿਆਲਾ ਵਿੱਚੋਂ ਇਸ ਏਰੀਆ ਨੂੰ ਛੱਡ ਕੇ ਜਾਣਾ ਹੈ। ਉਹਦੇ ਲਈ ਅਸੀਂ ਸਾਰੇ ਹੋਟਲਸ ਔਰ ਗੈਸਟ ਹਾਊਸਿਸ ਦੇ ਨਾਲ ਤਾਲਮੇਲ ਕਰ ਰਹੇ ਹਾਂ ਤਾਂ ਕਿ ਕਿਸੇ ਵੀ ਤਰ੍ਹਾਂ ਦੇ ਬਾਹਰਲੇ ਵਿਅਕਤੀ ਸਾਡੇ ਜ਼ਿਲ੍ਹੇ ਦੇ ਵਿੱਚ ਅੱਜ ਛੇ ਵਜੇ ਤੋਂ ਬਾਅਦ ਨਾ ਰਹਿ ਸਕਣ। ਓਪੀਨੀਅਨ ਪੋਲਸ, ਜਿਵੇਂ ਤੁਸੀਂ ਜਾਣਦੇ ਹੋ, ਓਪੀਨੀਅਨ ਪੋਲਸ ਵੀ ਇਲੈਕਸ਼ਨ ਤੋਂ ਅਠਤਾਲੀ ਘੰਟੇ ਪਹਿਲੇ ਕੰਪਲੀਟਲੀ ਬੈਨ ਹੋ ਜਾਂਦੇ ਹੈ। ਅੱਜ ਤੋਂ ਲੈ ਕੇ ਐਂਡ ਆਫ ਪੋਲ ਤੱਕ ਕਿਸੇ ਵੀ ਤਰ੍ਹਾਂ ਦੇ ਓਪੀਨੀਅਨ ਪੋਲ ਦੀ ਪਬਲੀਕੇਸ਼ਨ ਨਾ ਕੀਤੀ ਜਾਵੇ। ਅਸੀਂ ਤਾਲਮੇਲ ਕੀਤਾ ਹੈ ਸਾਡੇ ਪੀਐਸਪੀਸੀਐਲ, ਪਾਵਰ ਵਿਭਾਗ, ਦੂਰਦਰਸ਼ਨ, ਏਆਈਆਰ, ਲੈਂਡਲਾਈਨ, ਮੋਬਾਈਲ ਅਤੇ ਟੈਲੀਫੋਨ ਆਪਰੇਟਰਸ ਦੇ ਨਾਲ ਤਾਂ ਕਿ ਅਗਲੇ ਅਠਤਾਲੀ ਘੰਟੇ ਸਾਡੇ ਕਮਿਊਨੀਕੇਸ਼ਨ ਚੈਨਲਸ ਔਰ ਸਾਡੀ ਪਾਵਰ ਸਪਲਾਈ ਪੂਰੀ ਤਰ੍ਹਾਂ ਅਨਇੰਟਰਪਟਡ ਤਰੀਕੇ ਨਾਲ ਚੱਲੇ ਤਾਂ ਕਿ ਚੋਣ ਦੀ ਪ੍ਰਕਿਰਿਆ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਅਸੁਵਿਧਾ ਨਾ ਆ ਸਕੇ। ਸਾਰੇ ਸਟਰੋਂਗ ਰੂਮਸ ਔਰ ਡਿਸਪੈਚ ਸੈਂਟਰਸ ਤੇ ਥ੍ਰੀ ਟੀਅਰ ਸਿਕਿਉਰਿਟੀ ਤੁਹਾਨੂੰ ਦੇਖਣ ਵਿੱਚ ਮਿਲੇਗੀ, ਜਿਸ ਦੇ ਬਾਰੇ ਵੀ ਐਸਐਸਪੀ ਸਾਹਿਬ ਤੁਹਾਨੂੰ ਹੋਰ ਡਿਟੇਲ ਦੇ ਵਿੱਚ ਦੱਸਣਗੇ। ਤੋ ਇਹ ਸਾਰਾ ਤਾਂ ਹੈ ਰਿਸਟ੍ਰਿਕਸ਼ਨ ਬਾਰੇ। ਹੁਣ ਮੈਂ ਤੁਹਾਨੂੰ ਇੱਕ ਹੋਰ ਅਪੀਲ ਕਰਾਂਗੀ ਕਿ ਅੱਜ ਤੋਂ ਬਾਅਦ ਹੁਣ ਸਾਡੇ ਲਈ ਦੋ ਦਿਨ ਬਹੁਤ ਅਹਿਮ ਹੈ ਕਿ ਸਾਡੇ ਵੱਧ ਤੋਂ ਵੱਧ ਵੋਟਰ ਜਿਹੜੇ ਹੈ ਉਹ ਘਰੋਂ ਨਿਕਲ ਕੇ ਬਾਹਰ ਆ ਕੇ ਪੋਲਿੰਗ ਸਟੇਸ਼ਨ ਤੇ ਆਪਦਾ ਆਪਦਾ ਮਤਦਾਨ ਕਰਨ। ਇਸ ਦੇ ਲਈ ਬਹੁਤ ਜ਼ਰੂਰੀ ਹੈ ਕਿ ਸਾਡੇ ਮੀਡੀਆ ਦੇ ਸਹਿਕਰਮੀ ਸਾਡੇ ਨਾਲ ਰਲ ਕੇ ਵੋਟਰਸ ਦੀ ਐਜੂਕੇਸ਼ਨ ਕਰਨ।
ਵੋਟਰਸ ਨੂੰ ਕਿਵੇਂ ਆਪਣਾ ਪੋਲਿੰਗ ਸਟੇਸ਼ਨ ਦੇਖਣਾ ਹੈ, ਉਹ ਤੁਹਾਨੂੰ ਪਤਾ ਹੈ ਕਿ ਇੱਕ ਵੋਟਰ ਹੈਲਪਲਾਈਨ ਐਪ ਬਣੀ ਹੋਈ ਹੈ ਇਲੈਕਸ਼ਨ ਕਮਿਸ਼ਨ ਦੀ, E C I dot gov dot in ਦੇ ਉੱਤੇ, electoral search dot E C I dot gov dot in ਦੇ ਉੱਤੇ ਸਾਰੀ ਡਿਟੇਲਸ ਅਵੇਲੇਬਲ ਨੇ ਕਿ ਕਿਹੜੇ ਵੋਟਰ ਦਾ ਪੋਲਿੰਗ ਸਟੇਸ਼ਨ ਕਿੱਥੇ ਪੈਂਦਾ ਹੈ, ਕਿਸ ਤਰ੍ਹਾਂ ਦੇ ਕਾਗਜ਼ਾਤ ਉਹਨਾਂ ਨੂੰ ਨਾਲ ਲੈ ਕੇ ਜਾਣੇ ਹੁੰਦੇ ਹੈ। ਇਹ ਅਸੀਂ ਤੁਹਾਡੇ ਨਾਲ ਅੱਜ ਸਾਂਝਾ ਕਰ ਰਹੇ ਹਾਂ। ਇਹ ਸਾਰੇ ਆਇਡੈਂਟੀਟੀ ਡਾਕੂਮੈਂਟਸ ਜਿਹੜੇ ਹੈ, ਇਹ ਪੋਲਿੰਗ ਸਟੇਸ਼ਨ ਤੇ ਵੈਲਿਡ ਹੋਣਗੇ for any voter to cast their vote. EPIC cards ਅਸੀਂ ਜਿਹੜੇ ਮਈ ਦੇ ਮਹੀਨੇ ਦੇ ਵਿੱਚ ਵੀ ਬਣ ਕੇ ਆਏ ਹੈ, ਉਹ ਵੀ ਅਸੀਂ ਵੋਟਰਾਂ ਦੇ ਵਿੱਚ ਵੰਡ ਚੁੱਕੇ ਹਾਂ। ਲੇਕਿਨ ਇਸ ਤੋਂ ਇਲਾਵਾ ਵੀ passport, driving licence, PAN card, pension document, official I D card, ਇਹ ਸਾਰੇ ਨਿਰਧਾਰਿਤ ਡਾਕੂਮੈਂਟਸ ਨੇ E C I ਵੱਲੋਂ, ਜਿਨ੍ਹਾਂ ਦੇ ਰਾਹੀਂ ਉਹਨਾਂ ਦੀ ਪਹਿਚਾਨ ਜਿਹੜੀ ਹੈ ਪੋਲਿੰਗ ਸਟੇਸ਼ਨ ਤੇ ਕੀਤੀ ਜਾ ਸਕਦੀ ਹੈ ਔਰ ਉਸ ਤੋਂ ਬਾਅਦ ਉਹਨਾਂ ਦੀ ਵੋਟ ਪਵਾਈ ਜਾ ਸਕਦੀ ਹੈ। ਹੀਟ ਵੇਵ ਨੂੰ ਲੈ ਕੇ ਅਸੀਂ ਕਾਫੀ ਅਰੇਂਜਮੈਂਟਸ ਕੀਤੇ ਹੋਏ ਨੇ, ਜਿਹੜੀ ਜਿਸ ਦੇ ਬਾਰੇ ਅਸੀਂ ਤੁਹਾਡੇ ਨਾਲ ਅਰੇਂਜਮੈਂਟ ਸਾਡੇ ਸਾਂਝੇ ਵੀ ਕਰ ਚੁੱਕੇ ਹਾਂ। ਹਰ ਥਾਂ ਤੇ ਫਰਸਟ ਏਡ ਕਿਟ, ਆਸ਼ਾ ਵਰਕਰ ਦੇ ਰਾਹੀਂ ਹੈਲਥ ਵਰਕਰ ਔਰ ਨੀਅਰੈਸਟ ਹੈਲਥ ਫੈਸਿਲਿਟੀ ਦਾ ਤਾਲਮੇਲ ਅਸੀਂ ਪੋਲਿੰਗ ਸਟੇਸ਼ਨਸ ਤੇ ਕੀਤਾ ਹੋਇਆ ਹੈ। ਫਿਰ ਵੀ ਮੈਂ ਤੁਹਾਡੇ ਰਾਹੀਂ ਸਾਰੇ ਵੋਟਰਸ ਨੂੰ ਅਪੀਲ ਕਰਦੀ ਹਾਂ ਕਿ ਆਪਣੇ ਪ੍ਰੀਕਾਸ਼ਨਸ ਜ਼ਰੂਰ ਲੈ ਕੇ ਆਓ, ਆਪਣੇ ਆਪ ਨੂੰ ਪਾਣੀ ਪੀ ਕੇ ਹਾਈਡਰੇਟ ਰੱਖੋ, ਇੱਕ ਵੈਟ ਟਾਵਲ, ਜਿਵੇਂ ਗਿੱਲਾ ਤੌਲੀਆ ਹੁੰਦਾ ਹੈ, ਉਹ ਜ਼ਰੂਰ ਆਪਣੇ ਨਾਲ ਰੱਖੋ, ਕਿਉਂਕਿ ਗਰਮੀ ਦਾ ਮਾਹੌਲ ਹੁਣ ਇਸ ਪ੍ਰਕਾਰ ਦਾ ਹੈ ਕਿ ਆਪਾਂ ਸਾਰੇ ਹੀ ਇਹਤਿਆਤ ਵਰਤ ਕੇ ਚੱਲੀਏ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਕਿਸੇ ਨੂੰ ਨਾ ਆਵੇ। So that is all from me. If there are any questions.
List the voters.